ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ, ਤਰੱਕੀ ਬਖਸ਼ਣ ਜੀ। ਤੁਸੀਂ ਸਦਾ ਖੁਸ਼ ਰਹੋ, ਮੇਰੀ ਇਹੋ ਅਰਦਾਸ ਹੈ ਪਰਮਾਤਮਾ ਅੱਗੇ। ਮੇਰੇ ਦਿਲ 'ਚ ਨਾ ਇੱਕ ਗੱਲ ਜੀ, ਮਤਲਬ ਮੈਨੂੰ ਥੋੜ੍ਹੀ ਜਿਹੀ ਐ ਜੇ ਆਪਾਂ ਕਹਿੰਦੇ ਨਾ ਚੁੱਭ ਗਈ ਗੱਲ ਹੈ ਨਾ ਜੀ, ਚੁੱਭਣ ਜਿਹੀ ਵਾਲੀ ਗੱਲ ਲੱਗੀ ਅਤੇ ਮੈਂ ਸੋਚਿਆ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ, ਕਿਉਂਕਿ ਆਪਾਂ ਜਦੋਂ ਆਪਾਂ ਪਹਿਲਾਂ ਤੋਂ ਆਪਣੇ ਬਜ਼ੁਰਗ ਕਹਿੰਦੇ ਆ ਵੀ ਜਦੋਂ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ, ਆਪਾਂ ਨੂੰ ਫਿਰ ਪਤਾ ਲੱਗਦਾ ਵੀ ਕੀ ਗਲਤ ਹੋ ਰਿਹਾ, ਕੀ ਸਹੀ ਹੋ ਰਿਹਾ, ਹੈ ਨਾ ਵੀ ਨਹੀਂ ਤਾਂ ਆਪਾਂ ਸੁਣੀਆਂ ਸੁਣਾਈਆਂ ਗੱਲਾਂ 'ਤੇ ਜ਼ਿਆਦਾ ਬਲੀਵ ਕਰਦੇ ਹਾਂ। ਤੁਹਾਨੂੰ ਪਤਾ ਵੀ ਲੋਕ ਉਲਟ ਹੈ ਇਹਨਾਂ ਚੀਜ਼ਾਂ ਦੇ, ਵੀ ਸੁਣੀਆਂ ਸੁਣਾਈਆਂ ਗੱਲਾਂ 'ਤੇ ਉਹਨਾਂ ਨੇ ਡਟ ਕੇ ਬਲੀਵ ਕਰਨਾ ਹੁੰਦਾ, ਨਾ ਕਿ ਤੇਰੇ ਮੇਰੇ ਵਰਗਿਆਂ ਦੇ ਕਿਸੇ ਗੱਲ 'ਚ। ਅਤੇ ਮੈਂ ਸੋਚਿਆ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਇਹ ਗੱਲ। ਮੇਰੇ ਦਿਲ 'ਚ ਲੱਗੀ, ਪਤਾ ਨਹੀਂ ਵੀ ਤੁਸੀਂ ਕਿਵੇਂ ਸੋਚੋਗੇ ਇਹਦੇ ਬਾਰੇ, ਪਰ ਮੈਨੂੰ ਤਾਂ ਇਹ ਚੀਜ਼ ਖਟਕੀ, ਬਹੁਤ ਖਟਕੀ ਵੀ ਇਹ ਗੱਲ ਗਲਤ ਹੋ ਰਹੀ ਹੈ। ਗਲਤ ਕੀ ਹੋ ਰਹੀ ਹੈ ਜੀ? ਵੀ ਜਿਵੇਂ ਹੁਣ ਮੰਨ ਲਾ ਵੀ ਆਪਣੇ ਪੰਜਾਬ ਦੇ ਵਿੱਚੋਂ ਜਿਹੜੇ ਜ਼ਿਆਦਾਤਰ ਬੱਚੇ ਹੈ ਜੀ, ਉਹ ਫੋਰਨ ਕੰਟਰੀਆਂ 'ਚ ਜਾ ਰਹੇ ਆ। ਆਪ ਹੋਰ ਦੇ ਜਿਵੇਂ ਹੁਣ ਮੇਰੀ ਬੇਟੀ ਨਾਲ ਜੋਬ ਕਰਦੀਆਂ ਕੁੜੀਆਂ ਹਿਮਾਚਲ ਦੀਆਂ, ਉੱਧਰੋਂ ਬਹੁਤ ਘੱਟ ਕੇਸ ਹੈ ਬਾਹਰ ਜਾਣ ਦੇ, ਬਹੁਤ ਘੱਟ। ਉਹ ਲੋਕ ਇਹ ਚੀਜ਼ 'ਤੇ ਬਲੀਵ ਕਰਦੇ ਆ ਵੀ ਜੇ ਤੁਸੀਂ ਮਿਹਨਤ ਕਰਨੀ ਹੈ ਤਾਂ ਤੁਸੀਂ ਇੱਥੇ ਰਹਿ ਕੇ ਵੀ ਕਰ ਸਕਦੇ ਹੋ, ਕਿਉਂਕਿ ਉਹਨਾਂ ਨੇ ਸਬਜ਼ੀਆਂ ਲਾਉਣੀਆਂ ਅਤੇ ਫਰੂਟ ਲਾਉਣੇ, ਵੇਚਣੇ, ਸਾਰਾ ਕੁਛ ਕਰਦੇ ਆ। ਫਸਲਾਂ ਦੇ ਤਾਂ ਰੇਟ ਤੁਹਾਨੂੰ ਸਾਰਿਆਂ ਕਿਤੇ ਪਤਾ ਵੀ ਸਾਰੇ ਪ ਭਾਰਤ ਦੇ ਵਿੱਚ ਹੀ ਇਹ ਚੀਜ਼ਾਂ ਚੱਲ ਰਹੀਆਂ, ਵੀ ਕਿਤੇ ਇਹ ਨਹੀਂ ਹੈਗਾ ਵੀ ਜ਼ਿਆਦਾ ਭਾਅ ਮਿਲ ਰਿਹਾ ਅਤੇ ਆਪਾਂ ਨੂੰ ਪੰਜਾਬ 'ਚ ਘੱਟ ਮਿਲ ਰਿਹਾ। ਸਾਰੇ ਕਿਸਾਨਾਂ ਨਾਲ ਹੀ ਇੱਦਾਂ ਹੋ ਰਿਹਾ। ਹੁਣ ਆਪਣੇ ਇੱਥੇ ਮੋਹਾਲੀ ਦੀ ਗੱਲ ਹੀ ਹੈ ਜੀ, ਉੱਥੇ ਵੀ ਬੱਚੇ ਨੂੰ ਪ੍ਰਵਾਸੀ ਬੰਦਿਆਂ ਨੇ ਮਾਰਤਾ ਮੁੰਡਾ, ਮਾਰ ਕੇ ਅਤੇ ਉਹ ਚੱਲ ਗਏ, ਹੈ ਨਾ। ਅਤੇ ਮੇਨ ਰੀਜਨ ਆਪਾਂ ਨੂੰ ਵੀ ਨਹੀਂ ਪਤਾ ਵੀ ਕੀ ਚੀਜ਼ ਸੀ, ਕਿਉਂ ਮਾਰਿਆ, ਹੈ ਨਾ। ਕਿਸੇ ਨੂੰ ਮਾਰਨਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਜੀ, ਕਿਸੇ ਦੀ ਜਾਨ ਲੈਣੀ ਵੀ ਬਹੁਤ ਔਖੀ ਹੈ ਮੇਰੇ ਹਿਸਾਬ ਨਾਲ, ਕਿਉਂਕਿ ਕਿਸੇ ਨੂੰ ਜਾਨੋਂ ਮਾਰਨਾ ਬਹੁਤ ਔਖਾ ਕੰਮ ਹੈ। ਪਤਾ ਨਹੀਂ ਵੀ ਕੀ ਇਹ ਗੱਲਾਂ ਹੋਈ ਜਾਂਦੀਆਂ, ਕੀ ਨਹੀਂ ਹੋ ਰਹੀਆਂ, ਸਮਝ ਤੋਂ ਬਾਹਰ ਹੈ। ਪਰ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਤੁਹਾਡੇ ਬੱਚਿਆਂ ਨੂੰ ਤੁਸੀਂ ਇੱਕ ਚੰਗਾ ਫਿਊਚਰ ਦੇਣ ਦੇ ਲਈ ਕੈਨੇਡਾ ਭੇਜ ਰਹੇ ਹੋ, ਤੁਹਾਡੀ ਆਪ ਦੀ ਸੋਚ ਹੈ। ਦੇਖੋ, ਕੈਨੇਡਾ ਬਾਰੇ ਪਹਿਲਾਂ ਤਾਂ ਮੈਂ ਵੀ ਨਹੀਂ ਸੀ ਜਾਣਦੀ ਇੰਨਾ। ਜਦੋਂ ਹੁਣ ਵੀ ਮੇਰੇ ਨਾਲ ਕਸਟਮਰ ਜੁੜੇ ਆ ਕੈਨੇਡਾ ਤੋਂ, ਅਮੈਰੀਕਾ ਤੋਂ, ਨਿਊਜ਼ੀਲੈਂਡ, ਇੰਗਲੈਂਡ, ਸਭ ਕਿਤੋਂ ਕਸਟਮਰ ਜੁੜ ਗਏ। ਜਿਹੜੇ ਉੱਥੇ ਗਏ ਹੋਏ ਪੰਜਾਬੀ ਹੈ, ਪਹਿਲਾਂ ਦੇ ਵਸਨੀਕ ਹੈ, ਉਹਨਾਂ ਦੀਆਂ ਗੱਲਾਂ ਇਹ ਕਹਿਣਾ ਕਹਿੰਦੀਆਂ ਵੀ ਉਹ ਕਹਿੰਦੇ ਵੀ ਦੇਖੋ ਵੀ ਕਿ ਜੇ ਅਸੀਂ ਕਿਸੇ ਨੂੰ ਇਹ ਗੱਲ ਕਹਿਣੇ ਆ ਨਾ ਵੀ ਇੱਥੇ ਬੱਚੇ ਨਾ ਭੇਜੋ, ਵੀ ਇੱਥੇ ਕੋਈ ਫਾਇਦਾ ਨਹੀਂ ਹੈਗਾ, ਕਹਿੰਦੇ ਵੀ ਲੋਕ ਸਾਨੂੰ ਉਲਟਾ ਇਹ ਜਵਾਬ ਦਿੰਦੇ ਆ ਵੀ ਤੁਸੀਂ ਕੀ ਕਰਦੇ ਹੋ? ਤਾਂ ਉਹ ਕਹਿੰਦੇ ਵੀ ਅਸੀਂ ਤਾਂ ਫਸ ਗਏ, ਕਹਿੰਦੇ ਫਸ ਗਏ ਤੇ ਫਟਕਣ ਕੀ। ਉਹ ਜਿਨ੍ਹਾਂ ਨੇ ਬੱਚਿਆਂ ਦੇ ਬਰਥ ਹੀ ਉੱਥੋਂ ਦੇ ਆ ਪੰਜਾਬੀਆਂ ਦੇ, ਅਤੇ ਉਹ ਕਹਿੰਦੇ ਆ ਵੀ ਆਪਣੇ ਜਿਹੜੇ ਬੱਚਿਆਂ ਦੇ ਬਰਥ ਕੈਨੇਡਾ ਦੇ ਆ ਜੀ, ਉਹ ਕਹਿੰਦੇ ਤਾਂ ਬਿਲਕੁਲ ਵੀ ਨਹੀਂ ਲੱਗਦਾ ਵੀ ਪੰਜਾਬ ਤੋਂ ਨੇ, ਵੀ ਇਹ ਤਾਂ ਬਿਲਕੁਲ ਹੀ ਇਹਨਾਂ ਵਰਗੇ ਬਣ ਗਏ, ਕੈਨੇਡੀਅਨਾਂ ਵਰਗੇ।
ਹਰ ਇੱਕ ਕੋਈ ਬੰਦਾ ਇਹੀ ਗੱਲ ਕਹਿੰਦਾ ਵੀ ਪੰਜਾਬ ਦੇ ਵਿੱਚ ਸੇਫਟੀ ਨਹੀਂ ਅਤੇ ਪੰਜਾਬ ਦੇ ਵਿੱਚ ਐਂ ਨਹੀਂ, ਪੰਜਾਬ ਦੇ ਵਿੱਚ ਬਾਹਰ ਨਹੀਂ। ਬਈ ਮੈਂ ਕਹਿੰਦੀ ਹਾਂ ਆਪਣੇ ਪੰਜਾਬ ਨਾਲੋਂ ਤਾਂ ਕਿਤੇ ਜ਼ਿਆਦਾ ਲੜਾਈਆਂ ਝਗੜੇ ਬਾਹਰਲੀਆਂ ਕੰਟਰੀਆਂ 'ਚ ਹੈ। ਸੁਣਦੇ ਨਹੀਂ ਤੁਸੀਂ ਰੋਜ਼, ਦੇਖਦੇ ਨਹੀਂ ਤੁਸੀਂ ਵੀ ਫਲਾਣੇ ਮੁੰਡੇ ਦਾ ਫਲਾਣੇ ਨੇ ਕਤਲ ਕਰਤਾ ਅਤੇ ਉਹ ਕੀ ਫਿਰ ਉੱਥੇ ਆਪਣੇ ਬੱਚੇ ਸੇਫ ਹੈ? ਬਿਲਕੁਲ ਵੀ ਨਹੀਂ। ਹਜੇ ਇੱਥੇ ਆਪਣੇ ਬੱਚੇ ਨੂੰ ਕੋਈ ਮਾਰਦੇ ਕੁੱਟਦੇ, ਆਪਾਂ ਬੈਠੇ ਆਪਾਂ ਪਤਾ ਤਾਂ ਪੜਤਾਲ ਤਾਂ ਕਰ ਲੈਂਦੇ ਹਾਂ ਵੀ ਆਪਣੇ ਪੰਜਾਬ ਦੇ ਵਿੱਚ ਕੁਛ ਚੀਜ਼ਾਂ ਫਾਸਟ ਹੈਗੀਆਂ ਵੀ ਜਿਵੇਂ ਆਪਾਂ ਬੱਚੇ 'ਤੇ ਬੱਚੇ ਨੂੰ ਕਿਸੇ ਨੇ ਕੁਛ ਕਹਿ ਤਾ ਤੁਰੰਤ ਕਾਰਵਾਈ ਹੋਣ ਲੱਗ ਜਾਂਦੀ ਹੈ, ਤੁਰੰਤ ਆਪਾਂ ਜਾ ਕੇ ਦਾਅਵਾ ਕਰ ਦਿੰਦੇ ਹਾਂ ਵੀ ਮੇਰੇ ਬੱਚੇ ਨੂੰ ਕਿਸੇ ਨੇ ਕੁੱਟਿਆ ਜਾਂ ਮਾਰਿਆ, ਹੈ ਨਾ ਜੀ। ਉੱਥੇ ਕਿਹੜੀਆਂ ਸੁਣਵਾਈਆਂ, ਉੱਥੇ ਡਾਕਟਰੀ ਦਾ ਇਲਾਜ ਨਹੀਂ ਜਲਦੀ ਹੈਗਾ, ਇੱਕੋ ਹੀ ਗੋਲੀ ਆ ਉੱਥੇ ਜਿਹੜੀ ਸਾਰੇ ਕਾਸੇ ਨੂੰ ਦਿੱਤੀ ਜਾਂਦੀ ਹੈ ਕੈਨੇਡਾ ਦੇ। ਆਪਾਂ ਕੈਨੇਡਾ ਨੂੰ ਨਿੰਦਦੇ ਨਹੀਂ, ਕਿਉਂਕਿ ਜਿਵੇਂ ਹੁਣ ਆਪਣਾ ਪੰਜਾਬ ਆਪਣੇ ਲਈ ਬਣਿਆ, ਉਵੇਂ ਕੈਨੇਡਾ ਕੈਨੇਡਾ ਵਾਲਿਆਂ ਵਾਸਤੇ ਬਣਿਆ। ਤੁਸੀਂ ਅੱਖਾਂ ਮੀਚ ਮੀਚ ਆਪਦੇ ਬੱਚੇ ਬਾਹਰ ਭੇਜੀ ਜਾਂਦੇ ਹੋ, ਹੈ ਨਾ। ਚਲੋ ਜੀ, ਜਿਨ੍ਹਾਂ ਕੋਲ ਤਾਂ ਨਜਾਇਜ਼ ਪ੍ਰੋਪਰਟੀ ਹੈ, ਜਿਨ੍ਹਾਂ ਨੇ ਕੋਲੇ ਵਾਹਵਾ ਪ੍ਰੋਪਰਟੀ, ਉਹਨਾਂ ਕੋਲੇ ਪੈਸੇ ਜੋੜੇ ਆ, ਉਹਨਾਂ ਨੇ ਬੱਚੇ ਭੇਜਤੇ। ਚੱਲ ਇੱਕ ਟਾਈਮ ਉਹਨਾਂ ਦੇ ਬੱਚੇ ਨੂੰ ਉੱਥੇ ਨਾ ਸੈੱਟ ਬੈਠੂ, ਬੱਚਾ ਵਾਪਸ ਆ ਜਾਊ, ਕਮ ਸੇ ਕਮ ਉਹਨਾਂ ਦੀ ਜ਼ਮੀਨ ਜਾਂ ਘਰ ਗਹਿਣੇ ਤਾਂ ਨਹੀਂ ਟਿਕਿਆ ਹੋਊ। ਹੁਣ ਜਿਹੜਾ ਕੋਈ ਮੇਰੇ ਵਰਗਾ ਵਿਚਾਰਾ ਛੋਟਾ ਫਾਰਮਰ ਹੈ, ਛੋਟਾ ਕਿਸਾਨ ਹੈ, ਅਤੇ ਉਹ ਆਪਦੇ ਬੱਚੇ ਨੂੰ ਜ਼ਮੀਨ ਵੇਚ ਕੇ ਭੇਜ ਰਿਹਾ ਬਈ ਜਿੰਨੇ ਸਾਡੀ ਰਿਸ਼ਤੇਦਾਰੀ 'ਚੋਂ ਬੱਚੇ ਕੈਨੇਡਾ 'ਚ ਗਏ ਆ ਜਾਂ ਰਿਸ਼ਤੇਦਾਰੀ 'ਚੋਂ ਜਿੰਨੇ ਵੀ ਗਏ ਜਿਨ੍ਹਾਂ ਨੂੰ ਮੈਂ ਜਾਣਦੀ ਹਾਂ, ਅੱਜ ਤੀਕਰ ਕਿਸੇ ਨੇ ਕੋਈ ਜ਼ਮੀਨ ਨਹੀਂ ਬਣਾਈ ਹੈਗੀ। ਜਿਹੜੀ ਜ਼ਮੀਨ ਵੇਚ ਵੇਚ ਤੁਸੀਂ ਬੱਚਿਆਂ ਨੂੰ ਕੈਨੇਡਾ ਤੋਰੀ ਜਾਂਦੇ ਹੋ, ਉਹ ਜ਼ਮੀਨ ਤੁਹਾਨੂੰ ਵਾਪਸ ਨਹੀਂ ਮਿਲਣੀ, ਕਿਉਂਕਿ ਜ਼ਮੀਨ ਦੇ ਭਾਅ ਇੰਨੇ ਹੋ ਚੱਲੇ ਆ, ਚਾਲੀ ਪੰਤਾਲੀ ਲੱਖ 'ਤੇ ਕਿੱਲਾ ਜਾ ਚੁੱਕਿਆ। ਅਤੇ ਕੈਨੇਡਾ ਦੇ ਵਿੱਚ ਕੰਮ ਇੰਨਾ ਕੁ ਆ ਕਿ ਬੱਚੇ ਆਪਦੀਆਂ ਫੀਸਾਂ ਮਸਾਂ ਕੱਢਦੇ ਆ, ਮਸਾਂ ਵਿਚਾਰੇ ਆਪਦਾ ਰੋਟੀ ਪਾਣੀ ਕੱਢਦੇ ਆ, ਗੁਜ਼ਾਰਾ ਕਰਦੇ ਆ। ਫਿਰ ਵੀ ਪਤਾ ਨਹੀਂ ਕਿਉਂ ਆਪਣੇ ਪੰਜਾਬੀਆਂ ਦੇ ਦਿਲ 'ਚ ਇੱਕ ਕੀੜਾ।
ਦਸ ਪੰਦਰਾਂ ਡਾਲਰ ਦਿਹਾੜੀ ਮਿਲਦੀ ਹੈ, ਉਹ 'ਚ ਕੀ ਕਰਨਗੇ ਉਹ?
ਮੈਂ ਇਹ ਗੱਲਾਂ ਤਾਂ ਕਹਿ ਰਹੀ ਹਾਂ, ਮੈਂ ਬਾਹਰਲਿਆਂ ਨਾਲ ਮੇਰੇ ਕੱਪੜੇ ਜਾਂਦੇ ਆ ਜੀ, ਬਾਹਰਲੇ ਮੇਰੇ ਨਾਲ ਬਹੁਤ ਗੱਲਾਂ ਮਾਰਦੇ ਆ। ਉਹ ਕਹਿੰਦੇ ਵੀ ਜੇ ਅਸੀਂ ਭੈਣ ਜੀ ਇਹ ਗੱਲਾਂ ਕਹਿੰਦੇ ਲੋਕਾਂ ਨੂੰ ਕਹਿਣਾ, ਲੋਕ ਸਾਨੂੰ ਕਹਿੰਦੇ ਤੁਸੀਂ ਕੀ ਕਰਦੇ ਹੋ, ਕਹਿੰਦੇ ਅਸੀਂ ਤਾਂ ਕਹਿਣੋਂ ਹਟ ਗਏ ਵੀ ਭੇਜੋ ਭੇਜੋ ਭਾਈ ਜਿਹਨੇ ਅਖੀਰ 'ਚ। ਹੁਣ ਆਪਣੀ ਰਿਸ਼ਤੇਦਾਰੀ 'ਚ ਇੱਕ ਮੁੰਡਾ ਹੁਣੀ ਗਿਆ, ਉਹਨੂੰ ਗਏ ਨੂੰ ਮੈਨੂੰ ਲੱਗਦਾ ਹੋ ਗਏ ਤਿੰਨ ਚਾਰ ਮਹੀਨੇ, ਜੁਲਾਈ ਦਾ ਗਿਆ, ਹਜੇ ਤੱਕ ਉਹਨੂੰ ਕੰਮ ਨਹੀਂ ਮਿਲਿਆ ਜੀ। ਹਜੇ ਤੱਕ ਉਹ ਟੁੱਟਵਾਂ ਕੰਮ ਕਰਦਾ, ਕਿਤੇ ਦਸ ਡਾਲਰਾਂ 'ਤੇ ਕਰ ਲਿਆ, ਕਿਤੇ ਕਿਵੇਂ ਕਰ ਲਿਆ, ਕਿਤੇ ਕਿਵੇਂ ਕਰ ਲਿਆ, ਅਤੇ ਉਹ ਤੋਂ ਆਪਦਾ ਗੁਜ਼ਾਰਾ ਨਹੀਂ ਹੋ ਰਿਹਾ ਅਤੇ ਬੱਚਾ ਸਟਰੈਸ 'ਚ ਹੈ। ਆਪਣਾ ਆਪਦਾ ਬੱਚਾ ਹੀ ਰਿਸ਼ਤੇਦਾਰੀ 'ਚੋਂ ਗਿਆ ਗਾ, ਉਹ ਸਟਰੈਸ 'ਚ ਆ ਬੱਚਾ, ਕਿਉਂਕਿ ਉਹਨੂੰ ਕੰਮ ਨਹੀਂ ਮਿਲ ਰਿਹਾ, ਉਹਨੂੰ ਟੈਨਸ਼ਨ ਵੀ ਮੈਂ ਵੀਹ ਪੱਚੀ ਲੱਖ ਲਾ ਕੇ ਆਇਆ ਅਤੇ ਮੇਰਾ ਇੱਥੇ ਪੂਰਾ ਨਹੀਂ ਪੈਂਦਾ। ਵਿਚਾਰਾ ਜਿੰਨਾ ਕੁ ਉਹ ਕੰਮ ਕਰਦਾ ਮਸਾਂ ਘਰ ਦਾ ਰੈਂਟ ਭਰਦਾ, ਅਤੇ ਬਾਕੀ ਜਿਹੜਾ ਗਰੋਸਰੀ ਵਗੈਰਾ ਉਹ ਤਾਂ ਕੈਨੇਡਾ 'ਚ ਆਪਣੇ ਤੋਂ ਵੀ ਮਹਿੰਗੀ ਹੈ। ਅਤੇ ਉਸ ਜਵਾਕ ਨੇ ਖੁਦ ਕਿਹਾ, ਕਹਿੰਦਾ ਮੇਰਾ ਤਾਂ ਵਹਿਮ ਹੀ ਸੀ, ਕਹਿੰਦਾ ਉਹ ਨਿਕਲ ਗਏ ਇੱਥੇ ਆ ਕੇ, ਕਹਿੰਦਾ ਮੈਨੂੰ ਤਾਂ ਲੱਗਦਾ ਸੀ ਵੀ ਇੱਥੇ ਆ ਕੇ ਬੜੀ ਕਮਾਈ ਹੋ ਜੂ, ਐਂ ਹੋ ਜੂ, ਕਹਿੰਦਾ ਤਾਂ ਟਾਫੀ ਵਾਲਾ ਕੰਮ ਇੱਥੇ ਜੇ, ਕਹਿੰਦਾ ਵੀ ਬੰਦਾ ਘੰਟਾ ਵਿਹਲਾ ਰਹਿ ਗਿਆ ਤਾਂ ਭੁੱਖਾ ਮਰ ਜੂ। ਮੈਂ ਕਿਹਾ ਪੰਜਾਬ ਥੋੜ੍ਹਾ ਹੀ ਆ ਵੀ ਹੁਣ ਪੋਹ ਮਾਘ ਦਾ ਮਹੀਨਾ ਆ ਗਿਆ ਤੇ ਰਿੰਨੀ ਜਾਓ ਸਾਗ ਤੇ ਰੋਟੀਆਂ ਨਾਲ ਖਾਈ ਜਾਓ, ਕਣਕ 'ਚ ਗੇੜਾ ਮਾਰਿਓ। ਮੈਂ ਕਹਿੰਦੀ ਹਾਂ ਵੀਰੇ ਪੰਜਾਬ ਵਰਗੀ ਸਰਦਾਰੀ ਕਿਤੇ ਨਹੀਂ, ਅਤੇ ਤੁਸੀਂ ਪ੍ਰਵਾਸੀਆਂ ਦਾ ਰਾਜ ਪੰਜਾਬ 'ਚ ਕਰਵਾ ਕੇ ਰਹੋਗੇ। ਮੈਂ ਬਾਹਲੀ ਵੱਡੀ ਨਹੀਂ ਸਿਆਣੀ, ਪਰ ਮੈਂ ਜੋ ਦੇਖਦੀ ਹਾਂ, ਜੋ ਸੁਣ ਰਹੀ ਹਾਂ, ਜੋ ਹੋ ਰਿਹਾ ਉਹਦੇ ਅਕੋਰਡਿੰਗ ਕਹਿ ਰਹੀ ਹਾਂ ਤੁਹਾਨੂੰ ਵੀ ਤੁਸੀਂ ਬੱਚੇ ਬਾਹਰ ਭੇਜੀ ਜਾਂਦੇ ਹੋ, ਪੰਜਾਬ 'ਚ ਕੌਣ ਰਹੂ? ਪੰਜਾਬ 'ਚ ਪ੍ਰਵਾਸੀ ਆ ਜਾਣਗੇ ਸਾਰੇ। ਜਿਹੜੇ ਪੰਜਾਬ ਦੀ ਖਾਤਰ ਇੰਨੇ ਇੰਨੇ ਯੋਧੇ ਸੂਰਮੇ ਲੜ ਕੇ ਗਏ ਆ, ਉਹੀ ਪੰਜਾਬ ਤੁਸੀਂ ਗੁਲਾਮ ਬਣਾਈ ਜਾਂਦੇ ਹੋ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਇਹੋ ਜਿਹਾ ਕੈਨੇਡਾ ਦੇ ਵਿੱਚ ਕਿਹੜਾ ਦਰਖਤ ਆ ਜਿੱਥੇ ਜਾ ਕੇ ਤੁਸੀਂ ਪੈਸੇ ਤੋੜ ਲੈਂਦੇ ਹੋ।
ਜਿਹੜੀਆਂ ਕੁੜੀਆਂ ਦੀ ਲੋਕ ਇੰਨੀ ਰਿਸਪੈਕਟ ਕਰਦੇ ਸੀ ਵਿਚਾਰੀਆਂ ਦੀ, ਕੈਨੇਡਾ ਭੇਜੀ ਜਾਂਦੇ ਹੋ, ਕੈਨੇਡਾ ਭੇਜੀ ਜਾਂਦੇ ਹੋ, ਕੈਨੇਡਾ ਭੇਜੀ ਜਾਂਦੇ ਹੋ। ਪਹਿਲਾਂ ਦੇਖ ਤਾਂ ਲਿਆ ਕਰੋ ਵੀ ਆਪਣੀ ਕੰਪੈਸਿਟੀ ਕੀ ਆ, ਵੀ ਇੱਕ ਟਾਈਮ ਬੱਚੇ ਦੀ ਫੀਸ ਨਾ ਭਰੀ ਗਈ ਅਸੀਂ ਭੇਜ ਦਿਆਂਗੇ। ਆਪਾਂ ਤਾਂ ਰਿਣੀ ਟਿਣੀ ਲਾ ਕੇ, ਮੇਰੇ ਨਾਲ ਦੋ ਤਿੰਨ ਨਹੀਂ, ਮੇਰੇ ਨਾਲ ਬਾਹਲੀਆਂ ਭੈਣਾਂ ਨੇ ਗੱਲਾਂ ਕੀਤੀਆਂ ਵੀ ਅਸੀਂ ਹੁਣ ਮਗਰ ਜ਼ਮੀਨਾਂ ਵੇਚ ਕੇ ਪੈਸੇ ਬੱਚਿਆਂ ਨੂੰ ਭੇਜ ਰਹੇ ਹਾਂ, ਅਤੇ ਰੋਂਦੀਆਂ ਵੀ ਹੈ। ਕਿਉਂ? ਕਿਉਂਕਿ ਲੋਕਾਂ ਦੀ ਸ਼ਰਮ ਮਾਰ ਜਾਂਦੀ ਹੈ, ਫਿਰ ਆਪਾਂ ਮਿਹਣੇ ਦੇਣ ਨੂੰ ਤਿਆਰ ਬੈਠੇ ਹੁੰਦੇ ਹਾਂ। ਐਂ ਤਾਂ ਹੁਣ ਵਿੱਚ ਮੇਰੇ ਦੇ ਵੀ ਕਮੈਂਟ ਕਰਨਗੇ, ਆ ਗਈ ਵੱਡੀ ਸਿਆਣੀ। ਬਈ ਜਿਹੜੀ ਗੱਲ ਖਟਕਦੀ ਆਪਾਂ ਤਾਂ ਬੋਲਾਂਗੇ, ਅਤੇ ਜਿਹੜਾ ਬੰਦਾ ਬੋਲਦਾ ਉਹਨੂੰ ਦਸ ਮਾੜਾ ਵੀ ਕਹਿੰਦੇ ਹੁੰਦੇ, ਦਸ ਚੰਗਾ ਵੀ ਕਹਿੰਦੇ ਹੁੰਦੇ ਆ। ਉਹ ਰੋਂਦੀ ਹੈ, ਕਹਿੰਦੀ ਭੈਣੇ ਮੇਰੇ ਕੋਲ ਦੋ ਢਾਈ ਕਿੱਲੇ ਜ਼ਮੀਨ ਸੀ, ਦੋ ਕੁੜੀਆਂ ਸੀ ਮੇਰੀਆਂ, ਇੱਕ ਹਜੇ ਗਈ ਨਹੀਂ, ਇੱਕ ਵਗ ਗਈ ਉਹਦੇ ਮਗਰ, ਉਹ ਜ਼ਮੀਨਾਂ ਵੇਚ ਕੇ ਪੈਸੇ ਭੇਜ। ਕੀ ਫਿਰ ਖੱਟਿਆ ਉਹਨਾਂ ਨੇ, ਕੀ ਦਿੱਤਾ ਕੈਨੇਡਾ ਨੇ? ਕੈਨੇਡਾ ਤਾਂ ਸਾਰੀ ਜ਼ਮੀਨ ਖਾ ਗਈ ਫਿਰ ਉਹਨਾਂ ਦੀ ਜਿਹੜੀ ਸੀਗੇ ਦੋ ਢਾਈ ਕਿੱਲੇ।
ਕੁਛ ਨਹੀਂ ਕੈਨੇਡਾ 'ਚ ਪਰ।
ਜਿਹੜਾ ਮੁੰਡਾ ਹੁਣ ਸਾਡਾ ਰਿਸ਼ਤੇਦਾਰ 'ਚ ਗਿਆ, ਉਹ ਕਹਿੰਦਾ ਇੱਥੇ ਹੈ ਕੀ? ਕਹਿੰਦਾ ਮੈਂ ਤਾਂ ਆਪ ਬੜੀ ਅੱਗ ਮਚਾਈ ਸੀ, ਕਹਿੰਦਾ ਘਰ ਦੇ ਟਿਕਣ ਨਹੀਂ ਸੀ ਦਿੱਤੇ, ਜਾਊਂ ਬਾਹਰ, ਜਾਊਂ ਬਾਹਰ, ਜਾਊਂ ਬਾਹਰ ਜਾਊਂ। ਕਹਿੰਦਾ ਮੇਰਾ ਤਾਂ ਇੱਕ ਮਹੀਨੇ 'ਚ ਭੁਲੇਖਾ ਨਿਕਲ ਗਿਆ ਬਾਹਰ ਦਾ ਨਾ, ਕਹਿੰਦਾ ਹੁਣ ਮੈਂ ਰੋਣ ਜੋਗਰਾ। ਵੀਹ ਪੱਚੀ ਲੱਖ ਰੁਪਈਆ ਕਹਿੰਦਾ ਮੈਂ ਜਦੋਂ ਕਿਤੇ ਜੋੜੂੰਗਾ, ਘਰਦਿਆਂ ਦਾ ਮੋੜੂੰਗਾ, ਕਹਿੰਦਾ ਫਿਰ ਕਿਤੇ ਮੈਂ। ਉਹ ਕਹਿੰਦਾ ਮੈਂ ਤਾਂ ਨਹੀਂ ਰਹਿੰਦਾ ਕੈਨੇਡਾ।
ਪੱਚੀ ਲੱਖ ਦਾ ਕਾਲਜ ਦਾ, ਯੂਨੀਵਰਸਿਟੀ ਦਾ ਉਦੋਂ ਵੀ ਜ਼ਿਆਦਾ ਹੈਗਾ।
ਬਾਕੀ ਉਹ ਵਿਚਾਰਾ ਪਲੱਸ ਟੂ ਕਰਕੇ ਗਿਆ। ਉਹ ਕਹਿੰਦਾ ਮੇਰਾ ਵੀਹ ਪੱਚੀ ਲੱਖ ਜਿਹੜਾ ਮੈਂ ਮੇਰੇ ਪਿਓ ਦਾ ਲਵਾਇਆ, ਮੈਂ ਛਿੱਤਰ ਤਾਂ ਨਹੀਂ ਖਾਣੇ। ਹੁਣ ਪਿਓ ਨੇ ਕਿਵੇਂ ਦਿੱਤਾ ਇਹ ਵੀ ਤੁਹਾਨੂੰ ਪਤਾ ਹੀ ਹੁੰਦਾ ਵੀਰੇ, ਪੱਚੀ ਲੱਖ ਕਿਹਦੇ ਕੋਲੇ ਹੁੰਦਾ ਅੱਜ ਦੀ ਮਹਿੰਗਾਈ ਦੇ ਵਿੱਚ?
ਤੇ ਦੂਜੇ ਮੁੱਕਦੀ ਗੱਲ ਮੁੱਕਦੀ ਗੱਲ
ਪੱਚੀ ਲੱਖ ਹੈ ਕਿਸੇ ਕੋਲੇ? ਨਹੀਂ ਹੈਗਾ।
ਮੁੱਕਦੀ ਗੱਲ ਇਹ ਆ, ਜਿਹੜੀ ਤੁਸੀਂ ਐਂ ਕਹਿੰਦੇ ਹੋ ਕਿ ਇੱਥੇ ਕੁੜੀਆਂ ਧੱਕੇ ਖਾਂਦੀ ਫਿਰ ਦੁੱਗਣੇ ਧੱਕੇ ਖਾਂਦੀਆਂ ਨੇ।
ਹਾਂ, ਤੁਸੀਂ ਇੱਥੇ ਕਹਿੰਦੇ ਕੁੜੀਆਂ ਆ, ਕੁੜੀਆਂ ਆ, ਉੱਥੇ ਤਾਂ ਵਿਚਾਰੀਆਂ ਕੁੜੀਆਂ ਨੂੰ ਕੌਣ ਆ ਉੱਥੇ ਕੁੜੀਆਂ ਦਾ? ਪਹਿਲਾਂ ਤਾਂ ਤੁਸੀਂ ਮੈਨੂੰ ਐਂ ਦੱਸੋ, ਵਿਚਾਰੀਆਂ ਦਾ ਕੌਣ ਆ ਉੱਥੇ? ਬੇਗਾਨੇ ਮੁਲਕ 'ਚ ਕੌਣ ਆ ਕਿਸੇ ਦਾ? ਇੱਥੇ ਤਾਂ ਇੱਥੇ ਆਪਣੇ ਤਾਂ ਹਜੇ ਤੁਸੀਂ ਕਹਿੰਦੇ ਪੰਜਾਬ ਮਾੜਾ, ਪੰਜਾਬ ਤਾਂ ਇਹਦੂ ਚੰਗਾ ਹੈ। ਉੱਥੇ ਕੁੜੀਆਂ ਰੁਲਦੀਆਂ ਫਿਰਦੀਆਂ ਦਸ ਦਸ ਡਾਲਰਾਂ 'ਤੇ ਵਿਚਾਰੀਆਂ। ਚੱਲ ਜਿਨ੍ਹਾਂ ਦੀ ਸੈਟਿੰਗ ਹੋ ਜਾਂਦੀ ਹੋਊ ਭਾਈ, ਜਿਹੜੀਆਂ ਘਰੋਂ ਤਕੜੀਆਂ ਹੋਣਗੀਆਂ, ਜਿਨ੍ਹਾਂ ਦੇ ਮਾਂ ਪਿਓ ਮਗਰ ਪੈਸੇ ਭੇਜਦੇ ਹੋਣਗੇ, ਉਹਨਾਂ ਦਾ ਗੁਜ਼ਾਰਾ ਸੌਖਾ ਹੋ ਜਾਂਦਾ ਹੋਊ। ਜਿਹੜਾ ਕੋਈ ਸਾਡੇ ਵਰਗਾ ਗਰੀਬ ਕੁੜੀ ਨੂੰ ਭੇਜੂਗਾ, ਉਹ ਮਗਰ ਕਿੱਥੋਂ ਭੇਜ ਦੂਗਾ, ਜਿਹਨੇ ਢਿੱਡ ਪੇਟ ਬੰਨ੍ਹ ਕੇ ਮਸਾਂ ਵੀਹ ਲੱਖ ਇਕੱਠਾ ਕਰਿਆ ਹੋਊ? ਐ ਨਹੀਂ ਪਤਾ ਉਹ ਵੀਹ ਲੱਖ ਦੇ ਵਿੱਚ ਕੀ ਕੁਛ ਅਗਲੇ ਨੇ ਧਰਿਆ ਹੋਊ, ਉਹ ਛਡਾਉਣਾ ਵੀ ਹੁੰਦਾ ਫਿਰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਆਪਣੇ ਪੰਜਾਬੀਆਂ ਨੂੰ ਵੀ ਬਾਈ ਬਣ ਕੇ ਮਾੜਾ ਜਿਹਾ ਸੋਚੋ, ਅੱਖਾਂ ਬੰਨ੍ਹ ਬੰਨ੍ਹ ਵੇਚ ਵੇਚ ਜ਼ਮੀਨਾਂ ਬੱਚਿਆਂ ਨੂੰ ਚੜ੍ਹਾਈ ਜਾਂਦੇ ਹੋ। ਤੁਹਾਡੇ ਬੱਚੇ ਸੇਫ ਨਹੀਂ ਹੈਗੇ ਕੈਨੇਡਾ 'ਚ ਵੀ, ਇਹ ਗੱਲ ਦਿਲ 'ਚੋਂ ਕੱਢ ਦਿਓ। ਜਦੋਂ ਤੁਹਾਡੇ ਕੋਲੇ ਤੁਹਾਡੇ ਬੱਚਿਆਂ ਦੀ ਸੇਫਟੀ ਹੈ ਨਹੀਂ, ਤੇ ਫਿਰ ਬੇਗਾਨੇ ਮੁਲਕ 'ਚ ਤੁਹਾਡੀ ਸੇਫਟੀ ਕਾਹਦੀ ਹੈ? ਇੱਥੇ ਇੱਥੇ ਤੁਸੀਂ ਕੰਮ ਕਿਉਂ ਨਹੀਂ ਕਰਦੇ? ਇੱਥੇ ਤੁਹਾਨੂੰ ਸ਼ਰਮ ਮਾਰਦੀ ਹੈ, ਸ਼ਰਮ ਦੇ ਟੌਰੇ ਲਮਕਦੇ ਆ, ਅਸੀਂ ਫਲਾਣੇ ਥਾਂ ਕੰਮ ਕਰਾਂਗੇ, ਫਲਾਨਾ ਕਹਿ ਦੂ, ਫਲਾਨਾ ਕਹਿ ਦੂ। ਜਦੋਂ ਤੁਹਾਡੇ 'ਤੇ ਬਿਪਤਾ ਪੈ ਗਈ, ਤੁਹਾਡੇ ਬੱਚੇ ਦਾ ਕੋਈ ਉੱਥੇ ਮੁੜ ਕੇ ਉਹ ਗੱਲ ਆ ਵੀ ਬੇਨਤੀਆਂ ਪਾਈ ਜਾਂਦੇ ਹੋ ਵੀ ਸਾਡੇ ਬੱਚੇ ਨੂੰ ਐਂ ਹੋ ਗਿਆ ਜੀ, ਸਾਡੀ ਮਦਦ ਕਰੋ। ਵੀਰੇ ਬਾਹਰਲੇ ਦੇਸ਼ਾਂ 'ਚ ਕੁਛ ਨਹੀਂ। ਮੇਰੇ ਵੀ ਦੋ ਬੱਚੇ ਸੀ, ਮੈਂ ਵੀ ਇਹਨਾਂ ਇਹਨਾਂ ਨੂੰ ਆਈਲੈਟਸ ਕਰਾਇਆ ਸੀ, ਬੈਂਡ ਆ ਦੋਨੇ ਜਵਾਕਾਂ ਦੇ। ਜਦੋਂ ਉੱਥੇ ਜਾ ਕੇ ਨਾਲ ਦੇ ਬੱਚਿਆਂ ਨੇ ਹਾਲ ਦੱਸੇ ਨਾ, ਤੇ ਆਪਾਂ ਤਾਂ ਚੁੱਪ ਹੀ ਕਰ ਗਏ ਵੀ ਮਣਾ ਨਾਲ ਤਾਂ ਤੀਹ ਚਾਲੀ ਲੱਖ ਰੁਪਈਆ ਲਾਵਾਂਗੇ, ਅਤੇ ਨਾਲੇ ਉੱਥੇ ਬੱਚੇ ਵਿਚਾਰੇ ਦਿਹਾੜੀਆਂ ਕਰਨਗੇ, ਆਪਣੇ ਨਾਲੋਂ ਕਿਤੇ ਜ਼ਿਆਦਾ ਦਿਹਾੜੀ ਉੱਥੇ ਆ।
ਇੱਥੇ ਤੁਸੀਂ ਸ਼ਰਮ ਮੰਨਦੇ ਹੋ, ਉੱਥੇ ਸ਼ਰਮ ਨਹੀਂ ਮੰਨਦੇ ਕੰਮ ਕਰਦੇ। ਉੱਥੇ ਜੋ ਕੰਮ ਮਿਲਦਾ ਉਹ ਕਰਦੇ ਹੋ। ਇੱਥੇ ਘਰੇ ਮਾੜਾ ਜਿਹਾ ਕੋਈ ਕਹਿ ਦੇਣਾ ਵੀ ਮੈਂ ਬਿਮਾਰ ਹਾਂ ਤੇ ਪੋਚਾ ਲਾ ਦੋ, ਸ਼ਰਮ ਆਉਂਦੀ ਹੈ ਜੀ, ਮੈਂ ਪੋਚਾ ਕਿਵੇਂ ਲਾਵਾਂ, ਇੱਥੇ ਟੌਰਾ ਲੱਗ ਜਾਂਦਾ। ਸੋ ਮੇਰੀਆਂ ਗੱਲਾਂ ਦਾ ਜਿਹਨੂੰ ਗੁੱਸਾ ਲੱਗਦਾ ਲੱਗੀ ਜਾਵੇ, ਮੇਰੀ ਸਿਹਤ 'ਤੇ ਕੋਈ ਅਸਰ ਨਹੀਂ।
ਉੱਥੇ ਲੋਕ ਨਵੇਂ ਫਲੱਸਾਂ ਦਾ।
ਪਰ ਆਪਾਂ ਜੋ ਦੇਖ ਰਹੇ ਹਾਂ, ਸੁਣ ਰਹੇ ਹਾਂ, ਮੇਰੇ ਨਾਲ ਕਸਟਮਰ ਜੁੜਦੇ ਆ, ਮੈਨੂੰ ਦੱਸਦੇ ਆ ਵੀ ਇੱਥੇ ਆਹ ਹਾਲ ਹੈ ਜੀ। ਸੱਤਰ ਸੱਤਰ ਕਿੱਲਿਆਂ ਵਾਲੇ ਜਿਹੜੇ ਕੈਨੇਡਾ 'ਚ ਬੈਠੇ ਆ ਨਾ, ਉਹ ਵੀ ਕਹਿੰਦੇ ਆ ਵੀ ਇੱਥੇ ਕੁਛ ਨਹੀਂ, ਪਰ ਅਸੀਂ ਕਹਿਣੋਂ ਹਟ ਗਏ। ਸਾਨੂੰ ਮੁੜ ਕੇ ਇਹੋ ਹੀ ਕਹਿੰਦੇ ਸਾਡੇ ਰਿਸ਼ਤੇਦਾਰ, ਤੁਸੀਂ ਕਿਉਂ ਬੈਠੇ ਹੋ? ਲੈ ਦੱਸੋ ਜੀ। ਉਹ ਕਹਿੰਦੇ ਵੀ ਨਹੀਂ ਭੈਣ ਜੀ, ਅਸੀਂ ਤਾਂ ਸਮਝਾਉਣਾ ਛੱਡਤਾ, ਲੋਕਾਂ ਨੇ ਇਹੀ ਕੁਛ ਕਹਿਣਾ। ਅਤੇ ਇੱਥੇ ਹੁਣ ਤੁਹਾਨੂੰ ਪਤਾ ਹੀ ਆ ਵੀ ਸਾਰੇ ਜਿਹੜੇ ਪ੍ਰਵਾਸੀ ਆ ਉਹਨਾਂ ਦਾ ਆਪਣੇ ਇੱਥੇ ਪੰਜਾਬ 'ਤੇ ਰਾਜ ਹੋ ਰਿਹਾ, ਉਹ ਤੁਹਾਡੇ ਸਾਹਮਣੇ ਹੀ ਹੈ ਵੀ ਮੋਹਾਲੀ 'ਚ ਕੀ ਕੁਛ ਹੋਇਆ। ਮੈਨੂੰ ਐਂ ਸ਼ੱਕ ਲੱਗਦਾ ਵੀ ਇੱਕ ਪਾਸੇ ਤੁਸੀਂ ਭਗਤ ਸਿੰਘ ਦਾ ਜਨਮ ਦਿਨ ਮਨਾਉਂਦੇ ਹੋ, ਗੁਰੂਆਂ ਨੂੰ ਕਹਿੰਦੇ ਹੋ ਵੀ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਪਰਮਾਤਮਾ ਨੂੰ ਕਹਿੰਦੇ ਹੋ ਵੀ ਇਸ ਪੰਜਾਬ ਲਈ ਬਹੁਤ ਬਹੁਤ ਸੂਰਮੇ ਯੋਧੇ ਲੜ ਗਏ, ਫਿਰ ਤੁਸੀਂ ਉਹਨਾਂ ਦੀ ਕਿੰਨੀ ਕੁ ਇੱਜ਼ਤ ਕਰਦੇ ਹੋ? ਬਹਿ ਕੇ ਸੋਚੋ। ਉਹਨਾਂ ਨੇ ਤਾਂ ਇਸ ਪੰਜਾਬ ਨੂੰ ਬਚਾਉਣ ਦੀ ਖਾਤਰ ਆਪਣੀਆਂ ਜਾਨਾਂ ਦੇਤੀਆਂ। ਉਹ ਗੱਲ ਆ ਵੀ ਪਰਿਵਾਰਾਂ ਬਾਰੇ ਵੀ ਨਹੀਂ ਸੋਚਿਆ, ਇੰਨਾ ਕੁਛ ਕਰ ਗਏ, ਆਪਾਂ ਕੀ ਕਰ ਰਹੇ ਹਾਂ ਫਿਰ? ਆਪਾਂ ਉਹਨਾਂ ਦੇ ਕਹੇ ਰਾਹ 'ਤੇ ਚੱਲ ਰਹੇ ਹਾਂ? ਨਹੀਂ, ਬਿਲਕੁਲ ਵੀ ਨਹੀਂ ਚੱਲ ਰਹੇ। ਇੱਥੇ ਕੁੜੀਆਂ ਵਿਚਾਰੀਆਂ ਆਰਕੈਸਟਰਾਂ ਦਾ ਕੋਈ ਕੰਮ ਕਰਦੀਆਂ ਨਾ, ਤਾਂ ਇੱਥੇ ਸਟਾਰ ਦੇ ਦਿੰਦੇ ਆ, ਫਲਾਣੇ ਦੀ ਕੁੜੀ ਤਾਂ ਆਰਕੈਸਟਰਾਂ 'ਚ ਕੰਮ ਕਰਦੀ ਆ। ਕਰਦੀ ਆ ਵਿਚਾਰੀ, ਕੀ ਕਰਦੀ ਆ? ਉਹ ਨੱਚਦੀ ਆ। ਨੱਚਦੀ ਕਾਹਦੀ ਖਾਤਰ ਆ? ਪੈਸੇ ਲਈ। ਅਤੇ ਪੈਸਾ ਸਭ ਦੀ ਜ਼ਰੂਰਤ ਹੈ, ਤੁਹਾਨੂੰ ਵੀ ਪਤਾ। ਜੇ ਉਹ ਨੱਚ ਕੇ ਵੀ ਆਪਦਾ ਪਰਿਵਾਰ ਦਾ ਢਿੱਡ ਭਰ ਰਹੀ ਹੈ, ਤੇ ਫਿਰ ਇਹਦੇ ਵਿੱਚ ਮਿਹਣੇ ਵਾਲੀ ਕਿਹੜੀ ਗੱਲ ਆ? ਅਤੇ ਬਾਹਰ ਕੀ ਕੁਛ ਹੋ ਰਿਹਾ ਉੱਥੇ ਤੁਸੀਂ ਚੁੱਪ ਹੋ, ਬੜਾ ਬੋਲਦੇ ਹੋ, ਬੜਾ ਚੌੜੇ ਹੋ ਕੇ ਕਹਿੰਦੇ ਹੋ ਅਸੀਂ ਕੈਨੇਡਾ ਤੋਂ ਆਏ ਹਾਂ। ਕੈਨੇਡਾ ਤੋਂ ਆਏ ਹੋ, ਠੀਕ ਹੈ, ਕੈਨੇਡਾ ਤੋਂ ਆਏ ਹੋ, ਅਤੇ ਪਰ ਜਿਹੜਾ ਪੰਜਾਬ ਤੁਹਾਡਾ ਆਪਦਾ, ਉਹਦਾ ਕੀ ਹਾਲ ਕਰ ਰੱਖਿਆ ਤੁਸੀਂ? ਇੱਥੇ ਪ੍ਰਵਾਸੀ ਬੰਦੇ ਦੀਆਂ ਤਾਂ ਥਾਂ ਥਾਂ 'ਤੇ ਰੇਹੜੀਆਂ ਖੜ੍ਹੀਆਂ, ਅਤੇ ਆਪਣੇ ਵਾਲੇ ਸਬਜ਼ੀ ਵੇਚਣ ਤੋਂ ਵੀ ਸ਼ਰਮ ਮੰਨਦੇ ਆ। ਮੈਂ ਨਹੀਂ ਜੀ ਉੱਥੇ ਸਬਜ਼ੀ ਵੇਚਦਾ, ਫਲਾਨਾ ਕੋਈ ਸਬਜ਼ੀ ਵੇਚਦਾ। ਓਏ ਫਲਾਨਾ ਕਿਹੜਾ ਤੁਹਾਨੂੰ ਖਾਣ ਨੂੰ ਦੇ ਜਾਂਦਾ? ਤੁਸੀਂ ਲੈਣਾ ਕੀ ਆ? ਹੁਣ ਅਸੀਂ ਆ, ਅਸੀਂ ਕੱਪੜੇ ਦਾ ਕੰਮ ਵੀ ਕਰੀ ਜਾਂਦੇ ਹਾਂ ਇੱਥੇ। ਮੈਂ ਹੁਣ ਟਿਫਨ ਦਾ ਕੰਮ ਵੀ ਤੋਰ ਰਹੀ ਹਾਂ ਵੀ ਭਾਈ ਜਿਹਨੂੰ ਟਿਫਨ ਦੀ ਲੋੜ ਆ, ਅਸੀਂ ਟਿਫਨ ਵੀ ਦੇਵਾਂਗੇ ਬਣਾ ਕੇ, ਖਾਣਾ ਬਣਾ ਕੇ ਵੀ ਖਵਾਵਾਂਗੇ। ਅਤੇ ਫਿਰ ਇਹ 'ਚ ਸ਼ਰਮ ਕਾਹਦੀ ਹੈ? ਪੈਸੇ ਬਣਦੇ ਆ, ਕੋਈ ਫਰੀ ਤਾਂ ਨਹੀਂ ਕਿਸੇ ਲਈ ਕਰਦੇ ਅਸੀਂ। ਅਸੀਂ ਹੁਣ ਕੰਮ ਤੋਰ ਰਹੇ ਹਾਂ ਵੀ ਭਾਈ ਜਿਹਨੇ ਕਿਸੇ ਨੇ ਘਰ ਦਾ ਬਣਿਆ ਖਾਣਾ, ਚੁੱਲ੍ਹੇ ਦੀ ਪੱਕੀ ਰੋਟੀ ਖਾਣੀ ਆ, ਵੀ ਅਸੀਂ ਇੱਥੇ ਪ੍ਰੋਵਾਈਡ ਕਰਾਂਗੇ, ਸਾਡੇ ਘਰੇ ਅਗਲਾ ਬੈਠੇ ਮੌਜ ਨਾਲ ਆ ਕੇ। ਹਾਂ ਵੀ ਅਸੀਂ ਸ਼ਰਾਬ ਵਾਲਿਆਂ ਨੂੰ ਬੰਦ ਕੀਤਾ ਵੀ ਭਾਈ ਸ਼ਰਾਬ ਵਾਲਾ ਬੰਦਾ ਸਾਡੇ ਘਰੇ ਨਾ ਆਵੇ, ਸੋਫੀ ਬੰਦਾ, ਠੀਕ ਹੈ, ਆਓ ਖਾਣਾ ਖਾਓ, ਅਸੀਂ ਖਵਾਵਾਂਗੇ ਬਣਾ ਕੇ, ਕਿਉਂਕਿ ਅਸੀਂ ਪੈਸੇ ਲੈਣੇ, ਅਸੀਂ ਕਿਹੜਾ ਫਰੀ ਖਵਾਉਣੇ ਆ। ਕੰਮ ਹੈ ਜੀ, ਇਹੀ ਚੀਜ਼ਾਂ ਬਾਹਰਲੇ ਦੇਸ਼ਾਂ 'ਚ ਉਹੀ ਇੱਥੇ, ਇੱਥੇ ਕਰ ਲਓ ਉਹੀ ਚੀਜ਼ਾਂ, ਇੱਥੇ ਵੀ ਉਹੀ ਬੰਦੇ ਅਤੇ ਉੱਥੇ ਵੀ ਉਹੀ ਬੰਦੇ ਆ। ਫਰਕ ਕੀ ਆ? ਉੱਥੇ ਡਾਲਰ ਹੈ ਅਤੇ ਤੁਹਾਨੂੰ ਫਿਰ ਪਤਾ ਹੋਣਾ ਚਾਹੀਦਾ, ਫਿਰ ਡਾਲਰ ਡਾਲਰਾਂ 'ਚ ਹੀ ਲੱਗਦੇ ਆ।
ਤੁਸੀਂ ਕਹਿੰਦੇ ਹੋ ਸਾਡੀ ਦੋ ਲੱਖ ਤਨਖਾਹ ਪੈ ਗਈ ਜੀ ਮਹੀਨੇ ਦੀ, ਉਸ ਦੋ ਲੱਖ ਦੇ ਵਿੱਚੋਂ ਕੈਨੇਡਾ ਦੇ ਖਰਚੇ ਤਾਂ ਕੱਢ ਲਿਆ ਕਰੋ। ਉਹ ਵੀ ਤਾਂ ਦੱਸ ਦਿਆ ਕਰੋ ਵੀ ਸਾਡੇ ਖਰਚੇ ਇੰਨੇ ਆ। ਦੋ ਲੱਖ ਦੱਸ ਦਿੰਦੇ ਹੋ ਬੜੇ ਹੁੱਬ ਕੇ ਵੀ ਸਾਡਾ ਦੋ ਲੱਖ ਆ ਇੰਡੀਆ ਦਾ। ਮੈਂ ਕਹਿੰਦੀ ਇੰਡੀਆ 'ਚ ਤਾਂ ਵੀਹ ਹਜ਼ਾਰ ਹੀ ਵਾਧੂ ਆ। ਘਰ ਦੀ ਕਣਕ, ਘਰ ਦੀਆਂ ਸਬਜ਼ੀਆਂ, ਠੀਕ ਆ, ਤੁਸੀਂ ਲਾਉਂਦੇ ਨਹੀਂ, ਲਾਉਣੋਂ ਹਟ ਗਏ, ਮਿਹਨਤ ਕਰਨੋਂ ਹਟ ਗਏ। ਹੁਣ ਸਾਡੇ ਗਿੱਠ ਥਾਂ ਗਾ, ਉੱਥੇ ਹੀ ਮੈਨੂੰ ਲੱਗਦਾ ਮੈਂ ਦਸ ਪ੍ਰਕਾਰ ਦੀਆਂ ਸਬਜ਼ੀਆਂ ਲਾਈਆਂ ਪਈਆਂ। ਮਿਹਨਤ ਨਹੀਂ ਕਰਨੀ, ਬਾਹਰ ਜਾ ਕੇ ਬੜੀ ਮਿਹਨਤ ਕਰ। ਮੈਨੂੰ ਸਮਝ ਨਹੀਂ ਆਉਂਦੀ, ਕਹਿੰਦੇ ਸਾਡਾ ਆਹ ਦੁਖਦਾ, ਆਹ ਦੁਖਦਾ, ਕੈਨੇਡਾ ਜਾ ਕੇ ਸਾਰਿਆਂ ਦਾ ਦੁੱਖ ਨੂੰ ਹਟ ਜਾਂਦਾ। ਉੱਥੇ ਤਾਂ ਬੁੜੀਆਂ ਵੀ ਕੰਮ ਕਰਦੀਆਂ, ਬੇਰ ਤੋੜਦੀਆਂ, ਸਾਰੇ ਕੰਮ ਕਰਦੀਆਂ। ਉੱਥੇ ਜਾ ਕੇ ਕਿਸੇ ਦਾ ਕੋਈ ਹੁੰਦਾ ਜਮਾਂ ਬਜ਼ੁਰਗ ਬਜ਼ੁਰਗ ਵੀ ਉੱਥੇ ਖਾਣਾ ਬਣਾਉਂਦੇ ਆ। ਇੱਥੇ ਸਾਰਿਆਂ ਦਾ ਦੁਖਦਾ, ਗੋਡਾ ਦੁਖਦਾ, ਲੱਤ ਦੁਖ, ਸਾਰਿਆਂ ਦੇ ਦੁਖਦੇ ਆ। ਉੱਥੇ ਜਾ ਕੇ ਉੱਥੇ ਤਾਂ ਉਦੋਂ ਵੀ ਜ਼ਿਆਦਾ ਠੰਡ ਹੈ, ਬੰਦਾ ਜੁੜ ਜਾਂਦਾ। ਸੋ ਮੇਰਾ ਕਹਿਣ ਦਾ ਭਾਵ ਆ, ਤੁਹਾਨੂੰ ਗੁੱਸਾ ਲੱਗੇ ਤਾਂ ਮੈਂ ਕੁਛ ਨਹੀਂ ਕਰ ਸਕਦੀ ਬਈ। ਆਪਦੇ ਪੰਜਾਬ ਨੂੰ ਬਚਾਉਣ ਦੇ ਚੱਕਰ 'ਚ ਕਿੰਨੇ ਕੁ ਲੜਨਗੇ? ਦੋ ਚਾਰ ਹੋਣਗੇ ਹੋਰ ਜਿਹੜੇ ਲੜਨਗੇ। ਆ ਲੱਖਾ ਬੋਲੀ ਜਾਂਦਾ ਵੀ ਭਾਈ ਪਾਣੀ ਆਪਣਾ ਇੱਧਰ ਹੋ ਗਿਆ ਜੀ, ਇੱਧਰ ਹੋ ਗਿਆ, ਆਪਣੀਆਂ ਜ਼ਮੀਨਾਂ, ਕਿਸੇ ਦੀ ਸਿਹਤ 'ਤੇ ਕੋਈ ਅਸਰ ਨਹੀਂ। ਦੇਖਿਆ ਜਾਵੇ ਤਾਂ ਬੰਦਾ ਸੱਚ ਬੋਲ ਰਿਹਾ ਵੀ ਪਾਣੀ ਹੈ, ਪਾਣੀ ਦੀ ਕਦਰ ਨਹੀਂ ਆਪਣੇ ਮਿੱਟੀ। ਆਪਣੇ ਪੰਜਾਬ ਵਰਗਾ ਤਾਂ ਮੈਂ ਕਹਿੰਦੀ ਹਾਂ ਕਿਤੇ ਦੇਸ਼ ਹੀ ਹੈ ਨਹੀਂ। ਬੱਚੇ ਤਾਂ ਮੇਰੇ ਵੀ ਹੈ, ਮੇਰੇ ਬੱਚੇ ਤਾਂ ਕੋਈ ਐ ਮੈਨੂੰ ਟੈਨਸ਼ਨ ਨਹੀਂ ਵੀ ਡਰ ਆ। ਗੁੜੀਆ ਚੰਡੀਗੜ੍ਹ ਕਰਦੀ ਹੈ ਜੋਬ, ਪੰਜ ਸਾਲ ਹੋ ਗਏ, ਕੋਈ ਟੈਨਸ਼ਨ ਨਹੀਂ, ਕਿਉਂਕਿ ਚੰਡੀਗੜ੍ਹ 'ਚ ਵੀ ਕੈਨੇਡਾ ਵਾਂਗੂ ਸੇਫਟੀ ਆ, ਥਾਂ ਥਾਂ 'ਤੇ ਪੁਲਿਸ ਖੜ੍ਹੀ ਹੁੰਦੀ ਆ ਅੱਧੀ ਅੱਧੀ ਕਿਲੋਮੀਟਰ 'ਤੇ। ਉੱਥੋਂ ਵੱਧ ਮੈਨੂੰ ਤਾਂ ਆਪਣੇ ਪੰਜਾਬ 'ਚ ਸੇਫਟੀ ਲੱਗਦੀ ਹੈ। ਕਮ ਸੇ ਕਮ ਆਪਣੇ ਕ੍ਰਾਈਮ ਕਰਨ ਤੋਂ ਲੋਕ ਡਰਦੇ ਤਾਂ ਹੈਗੇ ਆ। ਉੱਥੇ ਕਾਹਦਾ ਡਰ ਆ? ਬਿੰਦ 'ਚ ਕਹਿ ਜਾਂਦੇ ਜੀ ਮੂੰਹ ਬੰਨ੍ਹ ਕੇ ਚਾਕੂ ਮਾਰ ਕੇ, ਪਤਾ ਨਹੀਂ ਲੱਗਦਾ ਕਿਹਨੇ ਮਾਰਤਾ, ਕੌਣ ਮਾਰਤਾ। ਤੁਹਾਡੇ ਸਾਹਮਣੇ ਖਬਰਾਂ ਆਈ ਜਾਂਦੀਆਂ, ਫਲਾਨਾ ਮੁੰਡਾ ਮਾਰਤਾ, ਧੌਂਕਾ ਮਾਰਤਾ, ਜਾਂ ਫਲਾਣੇ ਮੁੰਡੇ ਨੂੰ ਜਾਂ ਕੁੜੀ ਨੂੰ ਅਟੈਕ ਹੋ ਗਿਆ ਜੀ। ਉੱਥੇ ਬੰਦਾ ਮਰ ਜੇ ਨਾ ਅਤੇ ਇਕੱਲਾ ਰਹਿੰਦਾ ਹੋਵੇ ਤਾਂ ਕੋਈ ਵੀਹ ਦਿਨ ਬਾਹਰ ਨਹੀਂ ਖੋਲ੍ਹਦਾ। ਜਦੋਂ ਮੁਸ਼ਕ ਆਉਣ ਲੱਗਦਾ ਉਦੋਂ ਪਤਾ ਲੱਗਦਾ। ਆਪਣੇ ਆਹ ਚੀਜ਼ ਤਾਂ ਹੈ ਨਹੀਂ। ਆਪਣੇ ਤਾਂ ਇੱਕ ਘਰ ਦੇ ਵਿੱਚ ਬੰਦਾ ਨਾ ਨਿਕਲੇ, ਦੂਜੇ ਬਿੜਕਾ ਲੈ ਲੈ ਮਰ ਜਾਂਦੇ ਆ ਵੀ ਯਾਰ ਆਹ ਬੰਦਾ ਬਾਹਰ ਨਹੀਂ ਨਿਕਲਿਆ, ਯਾਰ ਬੰਦ ਆ, ਚਾਹੇ ਉਹ ਇਕੱਲਾ ਹੀ ਰਹਿੰਦਾ ਹੋਵੇ, ਯਾਰ ਦੇਖੋ ਇਹ ਕਿਉਂ ਨਹੀਂ ਨਿਕਲਿਆ, ਸਾਰਾ ਦਿਨ ਨਹੀਂ ਹੋ ਗਿਆ ਨਿਕਲਿਆ ਨਹੀਂ। ਆਪਣੇ ਵਰਗੇ ਤਾਂ ਬਿੰਦ 'ਚ ਬਿੜਕਾ ਲੈ ਲੈਂਦੇ ਅਤੇ ਉੱਥੇ ਜਦੋਂ ਮੁਸ਼ਕ ਮਾਰਦਾ ਉਦੋਂ ਪਤਾ ਲੱਗਦਾ ਵੀ ਅੰਦਰ ਬੋਡੀ ਹੈ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੇ ਪੰਜਾਬ ਦੇ ਵਿੱਚ ਨਾ ਤਾਂ ਅੰਨ ਦੀ ਕਮੀ ਹੈ ਅਤੇ ਨਾ ਹੀ ਪੈਸੇ ਦੀ ਕਮੀ ਹੈ, ਠੀਕ ਹੈ। ਤੁਸੀਂ ਢਿੱਡ ਭਰਦੇ ਹੋ ਸੌਖਾ, ਪਰ ਤੁਹਾਡੀ ਲਾਲਸਾ ਇੰਨੀ ਵੱਧ ਚੁੱਕੀ ਆ, ਤੁਹਾਨੂੰ ਲੱਗਦਾ ਅਸੀਂ ਬਾਹਰ ਜਾ ਕੇ ਉਹ ਤੋਂ ਅੱਗੇ ਵੱਧ ਜਾਂਗੇ। ਨਹੀਂ ਵੀਰੇ, ਦਿਲ 'ਚੋਂ ਭੁਲੇਖੇ ਕੱਢ ਦਿਓ। ਉਦੋਂ ਵਧਣਾ ਤੁਸੀਂ ਜਦੋਂ ਤੁਹਾਨੂੰ ਪਰਮਾਤਮਾ ਨੇ ਵਧਾਉਣਾ। ਆਹ ਤੁਸੀਂ ਇੰਨਾ ਕੁ ਮਤਲਬ ਜਿਹੜਾ ਤੁਸੀਂ ਨਾਅਰੇ ਲਾਉਂਦੇ ਹੋ ਨਾ ਭਗਤ ਸਿੰਘ ਦੇ ਜਾਂ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਪੰਜਾਬ ਲਈ, ਉਹਨਾਂ ਦੇ ਨਾਅਰੇ ਲਾਉਂਦੇ ਹੋ, ਫਾਇਦਾ ਕੀ ਆ ਨਾਅਰੇ ਲਾਉਣ ਦਾ ਜਦੋਂ ਤੁਸੀਂ ਪੰਜਾਬ ਲਈ ਕੁਛ ਕਰਨਾ ਹੀ ਨਹੀਂ? ਇੱਕ ਪਾਸੇ ਤਾਂ ਪੰਜਾਬ ਲਈ ਤੁਸੀਂ ਨਾਅਰੇ ਲਾਉਣੇ ਆ ਵੀ ਸਾਡਾ ਪੰਜਾਬ ਜਿੰਦਾਬਾਦ, ਸਾਡੇ ਭਗਤ ਸਿੰਘ ਜੀ ਜਿੰਦਾਬਾਦ, ਸਾਡੇ ਊਧਮ ਸਿੰਘ ਜੀ ਜਿੰਦਾਬਾਦ, ਅਤੇ ਫਿਰ ਤੁਸੀਂ ਕੀ ਕਰ ਰਹੇ ਹੋ? ਤੁਸੀਂ ਆਪਦੇ ਜੰਮਣ ਸਾਰ ਬੱਚਿਆਂ ਦੀ ਸੋਚ ਹੀ ਤੁਹਾਡੀ ਇਹ ਹੋ ਜਾਂਦੀ ਅਸੀਂ ਬਾਹਰ ਭੇਜਣੇ ਆ, ਅਤੇ ਫਿਰ ਇੱਥੇ ਭਗਤ ਸਿੰਘ ਵਰਗਿਆਂ ਨੂੰ ਕੁਰਬਾਨੀਆਂ ਦੇਣ ਦਾ ਫਾਇਦਾ ਕੀ ਹੋਇਆ ਜਦੋਂ ਇੱਥੇ ਇਹ ਪੰਜਾਬ ਹੀ ਕਿਸੇ ਨੂੰ ਹੋਰ ਸਮਝਾਉਣਾ ਸਮਾਉਣਾ? ਜੇ ਤੁਸੀਂ ਸਮਾਂ ਰਹਿੰਦੇ ਇਹ ਗੱਲਾਂ ਨਾ ਸੋਚੀਆਂ ਨਾ ਵੀ ਅਸੀਂ ਜ਼ਮੀਨਾਂ ਨਹੀਂ ਵੇਚਣੀਆਂ, ਇਹ ਸਾਡੀਆਂ, ਸਾਡੇ ਪਿਓ ਦਾਦਿਆਂ ਦੀਆਂ, ਸਾਡੀਆਂ ਪੁਰਖਿਆਂ ਦੀਆਂ, ਜੇ ਤੁਸੀਂ ਇਹ ਸੋਚ ਲਿਆ ਨਾ, ਫਿਰ ਆਪਣਾ ਪੰਜਾਬ ਸੋਨੇ ਦੀ ਚਿੜੀ ਬਣੂਗਾ। ਨਹੀਂ ਚਿੜੀ ਚੁੜੀ ਦਾ ਛੱਡੋ, ਪੰਜਾਬ ਦਾ ਤਾਂ ਨਾਂ ਹੀ ਮਿਟ ਜਾਊਗਾ।
ਹੁਣ ਤਾਂ ਝੰਡੇ ਦਾ ਮੂੰਹ ਥੱਲੇ ਹੋਈ ਜਾਂਦਾ, ਫਿਰ ਝੰਡੇ ਹੀ ਲੁਪਤ ਹੋ ਜੂ।
ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਰਾਜ ਕਰਨ ਦੀਆਂ? ਰਾਜ ਤਾਂ ਤੁਸੀਂ ਆਪ ਕਰਾ ਰਹੇ ਹੋ ਲੋਕਾਂ ਨੂੰ, ਇਹ 'ਚ ਲੋਕਾਂ ਦਾ ਕੀ ਕਸੂਰ ਆ? ਜੇ ਹੁਣ ਤੁਸੀਂ ਉਹੀ ਰੇਹੜੀਆਂ 'ਤੇ ਤੁਸੀਂ ਕੰਮ ਕੀਤਾ ਹੋਵੇ, ਇੱਥੇ ਆਪਣੀ ਸਾ ਮੌੜ ਮੰਡੀ 'ਚ ਹੀ ਲਾ ਲਓ, ਘੱਟੋ ਘੱਟ ਸੌ ਰੇਹੜੀਆਂ ਹੋਣਗੀਆਂ, ਉਹ ਸਾਰੀਆਂ ਪ੍ਰਵਾਸੀਆਂ ਦੀਆਂ। ਪੰਜਾਬੀ ਕਿਹੜਾ ਇਹਨਾਂ 'ਚੋਂ? ਜੇ ਪੰਜਾਬੀ ਨੂੰ ਕਹੋ ਅੱਛਾ ਮੈਂ ਰੇਹੜੀ ਲਾਵਾਂ, ਰੇਹੜੀ ਇੱਥੇ ਨਹੀਂ ਲਾਉਣੀ, ਜਾ ਕੇ ਕੈਨੇਡਾ 'ਚ ਲਾਉਣੀ ਆ, ਲਾਓ। ਭੁੱਲ ਜਾਓ, ਫਿਰ ਵੀ ਪੰਜਾਬ ਤੁਹਾਡਾ ਰਹੂਗਾ। ਪੰਜਾਬ ਤਾਂ ਪ੍ਰਵਾਸੀਆਂ ਦਾ ਬਣੂਗਾ ਹੀ, ਕਤਲ ਹੋਣਗੇ ਪੰਜਾਬੀਆਂ ਦੇ ਫਿਰ। ਪੰਜਾਬ 'ਤੇ ਤਾਂ ਪਹਿਲੇ ਹੀ ਸਾਰੀ ਸਾਰੇ ਲੱਗਦੇ ਆ। ਤੁਹਾਨੂੰ ਇਹ ਚੀਜ਼ ਦਾ ਸੋਚਣਾ ਚਾਹੀਦਾ ਵੀ ਪੰਜਾਬ 'ਤੇ ਤਾਂ ਪਹਿਲੀ ਸਾਰਿਆਂ ਦੀ ਅੱਖ ਆ, ਪੰਜਾਬ ਨੂੰ ਤਾਂ ਪਹਿਲਾਂ ਹੀ ਕੋਈ ਦੇਖ ਨਹੀਂ ਹੰਗਦਾ ਅਤੇ ਤੁਸੀਂ ਮੌਕਾ ਦੇ ਰਹੇ ਹੋ। ਹੱਥ ਬੰਨ੍ਹ ਕੇ ਬੇਨਤੀ ਆ, ਆਪਦੇ ਬੱਚਿਆਂ, ਜੇ ਤੁਸੀਂ ਬਾਹਲੇ ਬੱਚਿਆਂ ਦੀ ਸੇਵਾ ਨਹੀਂ ਕਰ ਸਕਦੇ, ਇੱਕੋ ਹੀ ਬੱਚਾ ਪੈਦਾ ਕਰ ਲਓ, ਚਾਹੇ ਮੁੰਡਾ ਚਾਹੇ ਕੁੜੀ, ਕਿਉਂਕਿ ਮੁੰਡੇ ਕੁੜੀਆਂ 'ਚ ਹੁਣ ਕੋਈ ਬਹੁਤਾ ਫਰਕ ਨਹੀਂ ਰਹਿ ਗਿਆ। ਆਪਦੇ ਬੱਚਿਆਂ ਨੂੰ ਚੰਗਾ ਪੜ੍ਹਾਓ, ਅਫਸਰ ਬਣਾਓ। ਇੱਥੇ ਕਿਹੜਾ ਅਫਸਰ ਨਹੀਂ ਬਣਦੇ? ਸੱਚੀ ਗੱਲ ਆ, ਉਹ ਕਹਿੰਦੇ ਕਿ ਯੂਪੀ ਦੇ ਬੱਚੇ ਤਾਂ ਬਣ ਰਹੇ ਆ ਚੰਗੇ ਚੰਗੇ ਆਫਸੀ officer, I S, A I S, ਕੋਈ ਕੁਛ ਬਣ ਰਿਹਾ, ਕੋਈ ਕੁਛ ਬਣ ਰਿਹਾ, ਅਤੇ ਆਪਣੇ ਬੱਚੇ ਕੈਨੇਡਾ ਜਾ ਰਹੇ ਆ। ਜਿਹਨੂੰ ਪੁੱਛ ਲਾ ਪੋੜੇ ਫੁੱਲ ਕੇ ਦੱਸਦੇ ਆ, ਭੈਣੇ ਜਵਾਕ ਕੀ ਕਰਦਾ? ਸਾਡਾ ਤਾਂ ਕੈਨੇਡਾ ਗਿਆ ਹੋਇਆ। ਇਹ 'ਚ ਫੁੱਲਣ ਵਾਲੀ ਕਿਹੜੀ ਗੱਲ ਹੈ? ਕੈਨੇਡਾ 'ਚ ਜਾ ਕੇ ਦੇਖੋ ਬੱਚੇ ਕੀ ਕੁਛ ਕਰਦੇ ਆ, ਗੋਡਿਆਂ ਤੱਕ ਬੂਟ ਪਾਏ ਹੁੰਦੇ ਆ ਵਿਚਾਰਿਆਂ ਦੇ। ਆਪਣੇ ਬੱਚੇ ਜੰਮ ਕੇ ਪਾਲਦੇ ਹੋ, ਦੁੱਧਾਂ ਨਾਲ ਪਾਲੀ ਜਾਂਦੇ ਹੋ ਅਤੇ ਦਿਹਾੜੀਆਂ ਕਰਨ ਉੱਥੇ ਤੋਰ ਦਿੰਦੇ ਹੋ। ਜਿਹਨੂੰ ਗੁੱਸਾ ਲੱਗਦਾ ਵੀਰੇ ਲੱਗੀ ਜਾਵੇ, ਇਹ ਹਕੀਕਤ ਹੈ। ਜੇ ਤੁਸੀਂ ਸਮਾਂ ਰਹਿੰਦੇ ਨਾ ਸੋਚਿਆ ਪੰਜਾਬ ਬਾਰੇ ਨਾ, ਅਤੇ ਪੰਜਾਬ 'ਚ ਪ੍ਰਵਾਸੀਆਂ ਦਾ ਰਾਜ ਹੋਣਾ, ਭੁੱਲ ਜਾਓ ਵੀ ਪੰਜਾਬ ਨੂੰ ਕੀ ਪੰਜਾਬ ਕਹੂਗਾ, ਇਹਦਾ ਨਾਂ ਵੀ ਕੁਛ ਹੋਰ ਰੱਖ ਦੇਣਗੇ। ਸੋ ਜਿਹਨੂੰ ਵੀ ਮੇਰੀ ਵੀਡੀਓ 'ਚ ਗੱਲ ਬੁਰੀ ਲੱਗੀ ਹੋਵੇ, ਮੈਂ ਸੌਰੀ ਚਾਹੁੰਦੀ ਹਾਂ, ਪਰ ਇਹ ਸੱਚ ਹੈ ਵੀਰੇ। ਜੇ ਤੁਸੀਂ ਆਪਣਾ ਪੰਜਾਬ 'ਤੇ ਆਪਣੀਆਂ ਜ਼ਮੀਨਾਂ ਨਾ ਸਾਂਭੀਆਂ, ਤੁਹਾਨੂੰ ਪਤਾ ਵੀ ਕੀ ਕੁਛ ਹੋ ਰਿਹਾ। ਪਹਿਲੇ ਹੀ ਅੱਖ ਪੰਜਾਬ 'ਤੇ ਕਿੰਨਾ ਕੁਛ ਹੋ ਕੇ ਹਟਿਆ, ਜਦੋਂ ਆਪਣਾ ਕਿਸਾਨਾਂ ਤੋਂ ਉੱਥੇ ਧਰਨਾ ਲੱਗਿਆ ਸੀ ਅਤੇ ਪੰਜਾਬੀਆਂ ਨੂੰ ਵਿਚਾਰਿਆਂ ਨੂੰ ਹੱਦ ਨਹੀਂ ਟੱਪਣ ਦਿੱਤੀ। ਤੁਹਾਨੂੰ ਪਤਾ ਵੀ ਕੀ ਆਪਾਂ ਨੂੰ ਸਮਝਦੇ ਆ ਪੰਜਾਬੀਆਂ ਨੂੰ, ਅਤੇ ਤੁਸੀਂ ਮੌਕਾ ਦੇ ਰਹੇ ਹੋ। ਜਦੋਂ ਇੱਥੇ ਮੰਤਰੀ ਪੰਜਾਬ 'ਚ ਆ ਕੇ ਬਾਹਰਲੇ ਬਣ ਗਏ, ਤਾਂ ਫਿਰ ਤੁਸੀਂ ਕੀ ਕਰੋਗੇ? ਜਦੋਂ ਪ੍ਰਵਾਸੀ ਇੱਥੇ ਮੁੱਖ ਮੰਤਰੀ ਬਣ ਗਏ, ਤੁਸੀਂ ਕੀ ਕਰ ਲਓਗੇ? ਲੜ ਕੇ ਫਿਰ ਪਿੱਟੋਗੇ। ਜੇ ਤੁਸੀਂ ਚਾਹੁੰਦੇ ਨਾ ਵੀ ਅਸੀਂ ਕੈਨੇਡਾ ਉੱਡ ਜਾਂਗੇ, ਉੱਥੇ ਸੇਫ ਆ ਸੇਫ, ਤੁਸੀਂ ਉੱਥੇ ਵੀ ਨਹੀਂ ਹੈਗੇ। ਉੱਥੇ ਵੀ ਤੁਹਾਨੂੰ ਗੋਰੇ ਟਿਕਣ ਨਹੀਂ ਦਿੰਦੇ, ਕਿਉਂਕਿ ਗੋਰਿਆਂ ਦੀ ਅੱਖ 'ਤੇ ਨਾਪਾ ਚੜ੍ਹੇ ਹੋਏ ਆ। ਵਿੱਚ ਵਿੱਚ ਗੋਰੇ ਬਾਹਲੀ ਹੇਟ ਕਰਦੇ ਆਪਣੇ ਪੰਜਾਬੀਆਂ ਤੋਂ। ਇੱਥੇ ਮੈਂ ਹਰਿਮੰਦਰ ਸਾਹਿਬ ਦੇਖਿਆ, ਪਤਾ ਨਹੀਂ ਇੱਕ ਪੰਜਾ ਬੁੜੀ ਜੀ ਨੇ ਉਹਦੇ ਨਾਲ ਫੋਟੋ ਲਹਾਉਣ ਦੀ ਕੋਸ਼ਿਸ਼ ਕੀਤੀ ਗੋਰੀ ਨੇ। ਪਹਿਲੀ ਗੱਲ ਤਾਂ ਬੇਵਕੂਫ ਹੋ ਤੁਸੀਂ ਵੀ ਜਿਹੜਾ ਤੁਹਾਡੇ ਨਾਲ ਹੁਣ ਮੈਂ ਉੱਥੇ ਤਾਜ ਮਹਿਲ ਗਈ ਸੀ, ਮੈਂ ਉੱਥੇ ਬੈਠੀ ਸੀ, ਮੇਰੇ ਨਾਲ ਆ ਕੇ ਗੋਰੀ ਬਹਿ ਗਈ, ਉਹਨੇ ਆਪ ਫੋਟੋ ਕਰਾਉਣ ਲੱਗ ਗਈ ਮੇਰੇ ਨਾਲ, ਬਹਿ ਗਈ ਮੇਰੇ ਨਾਲ। ਮੈਂ ਤਾਂ ਨਹੀਂ ਉਹਨੂੰ ਕਿਹਾ ਮੇਰੇ ਨਾਲ ਪਿੱਕ ਕਰਾ, ਮੈਂ ਬੈਠੀ ਤੇ ਪਿੱਕਾਂ ਕਰਾਈ ਜਾਂਦੀ ਸੀ, ਉਹ ਮੇਰੇ ਨਾਲ ਆ ਕੇ ਬਹਿ ਗਈ। ਮੈਂ ਕਿਹਾ ਕੋਈ ਗੱਲ ਨਹੀਂ ਜੀ। ਉਹਨੇ ਵੀ ਉਹਨਾਂ ਨੇ ਆਪਦੇ ਕੈਮਰੇ 'ਚ ਫੋਟੋ ਖਿੱਚੀਆਂ ਮੇਰੀਆਂ, ਮੈਂ ਵੀ ਖਿੱਚ ਲਈ। ਪਰ ਵਿੱਚ ਕੀ ਕਰਨਗੇ ਲੋਕ? ਗੋਰਾ ਤੁਰਿਆ ਜਾਂਦਾ ਉਹ ਮੱਲੋ ਮੱਲੀ ਉਹਦੇ ਨਾਲ ਫੋਟੋ ਲਹਾਉਣਗੇ, ਦੱਸੋ ਲੈ। ਅਤੇ ਉਹ ਹਰ ਮੈਂ ਹਰਿਮੰਦਰ ਸਾਹਿਬ ਦੀ ਗੱਲ ਕਰਦੀ ਹਾਂ, ਉੱਥੇ ਬੁੜੀ ਜਿਹੀ ਨੂੰ ਬ ਜੱਫੀ ਪਾ ਕੇ ਫੋਟੋ ਲਹਾਉਣ ਲੱਗੀ ਗੋਰੀ ਨੂੰ, ਤਾਂ ਗੋਰੀਆ ਪੂਰੀ ਚੜ ਕੇ ਪਿੱਛੇ ਹੋ ਕੇ ਅਤੇ ਮਤਲਬ ਉਹਨੂੰ ਬਹੁਤ ਕੁਛ ਬੋਲੀ ਵੀ ਮੈਨੂੰ ਤਾਂ ਇੰਗਲਿਸ਼ ਦੀ ਸਮਝ ਨਾ ਆਈ ਅਤੇ ਦੀਪੂ ਨੂੰ ਸਮਝ ਆ ਗਈ। ਕਹਿੰਦਾ ਮੰਮੀ ਉਹ ਪੂਰੀ ਖਿਝ ਗਈ ਅਤੇ ਕਹਿੰਦਾ ਉਹ ਐ ਕਹਿ ਰਹੀ ਵੀ ਮੇਰਾ ਹੱਥ ਕਿਉਂ ਲਾਇਆ? ਕੀ ਕਰਾਉਣਾ ਤੁਸੀਂ ਉਹਨਾਂ ਦੇ ਹੱਥ ਲਾ ਕੇ ਫੋਟੋਆਂ ਖਿਚਵਾ ਕੇ? ਤੁਸੀਂ ਆਪਦੇ ਹਰਿਮੰਦਰ ਸਾਹਿਬ ਗਏ ਹੋ, ਨਿਹਚਾ ਨਾਲ ਉੱਥੇ ਸੇਵਾ ਕਰੋ, ਮਹਾਰਾਜ 'ਤੇ ਦੋ ਹੱਥ ਜੋੜ ਕੇ ਅਰਦਾਸ ਕਰੋ ਵੀ ਮੇਰੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਪਰਮਾਤਮਾ ਖੁਸ਼ੀਆਂ ਆਉਣ। ਤੁਸੀਂ ਕਿਹੜਾ ਗੋਰਿਆਂ ਨਾਲ ਫੋਟੋਆਂ ਲਾ ਕੇ ਫਿਰ ਉਹ ਫੋਟੋ ਕਿਹੜਾ ਆਪਾਂ ਘਰੇ ਲਾ ਲੈਂਦੇ ਹਾਂ।
ਸੋ ਵੀ ਬਾਈ ਬਣ ਕੇ ਪੈਰੀਂ ਹੱਥ ਲਾਉਣੀ ਹੈ, ਆਪਦੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਅਫਸਰ ਬਣਾਓ, ਨਾ ਕਿ ਇਹ ਸੋਚੋ ਵੀ ਸਾਡੇ ਜਵਾਕ ਬਾਹਰ ਜਾਣ। ਮੇਰੀ ਬੇਟੀ ਚੰਡੀਗੜ੍ਹ 'ਚ ਜੋਬ ਕਰਦੀ ਹੈ, ਲਿਮਟਿਡ ਜੋਬ ਕਰਦੀ ਹੈ, ਪੰਤਾਲੀ ਹਜ਼ਾਰ ਤਾਂ ਉਹ ਲਈ ਜਾਂਦੀ ਹੈ, ਅਤੇ ਪੰਤਾਲੀ ਹਜ਼ਾਰ ਥੋੜ੍ਹਾ। ਪਰ ਆਪਣੀ ਜਿਹੜੀ ਭੁੱਖ ਆ ਉਹ ਕੰਟਰੋਲ ਕਰਨੀ ਪੈਣੀ ਆ ਵੀਰੇ, ਨਹੀਂ ਪ੍ਰਵਾਸੀਆਂ ਦਾ ਜਦੋਂ ਇੱਥੇ ਰਾਜ ਹੋ ਗਿਆ ਨਾ, ਫਿਰ ਤੁਸੀਂ ਫਿਰ ਦੁਬਾਰੇ ਕਿਸੇ ਤੋਂ ਸ਼ਹੀਦੀਆਂ ਨਹੀਂ ਦਿੱਤੀਆਂ ਜਾਣੀਆਂ। ਭਗਤ ਸਿੰਘ ਵਰਗੇ ਹੀ ਜਿਹੜੇ ਸੂਲੀਆਂ 'ਤੇ ਚੜ੍ਹ ਗਏ, ਜਿਹੜੇ ਜਵਾਨੀ ਪਹਿਰੇ ਚੜ੍ਹ ਗਏ ਨਾ ਸੂਲੀਆਂ 'ਤੇ, ਹੋਰ ਨਹੀਂ ਉਹਨਾਂ ਦੀ ਥਾਂ ਜਗ੍ਹਾ ਕੋਈ ਮੇਰੇ ਹਿਸਾਬ ਨਾਲ ਕਿਸੇ ਨੇ ਲੈਣੀ। ਜਿਹੜੇ ਆਪਣੇ ਚੰਗੇ ਸੂਰਮੇ ਸੀ ਉਹ ਚੱਕ ਕੇ ਜੇਲ੍ਹਾਂ 'ਚ ਸੁੱਟੇ ਪਏ ਆ। ਸੋਚੋ ਇਸ ਚੀਜ਼ਾਂ ਬਾਰੇ, ਇਸ ਚੀਜ਼ਾਂ ਬਾਰੇ ਸੋਚੋ ਵੀ ਆਪਣੇ ਪੰਜਾਬ ਨੂੰ ਨਾ ਛੱਡੋ, ਨਾ ਜ਼ਮੀਨਾਂ ਵੇਚੋ। ਆਪਦੇ ਬੱਚੇ ਨੂੰ ਤੁਸੀਂ ਆਪਦੇ ਇੱਕ ਬੱਚੇ ਦਾ ਢਿੱਡ ਵੀ ਨਹੀਂ ਭਰ ਸਕਦੇ, ਉਹਨੂੰ ਕਹਿੰਦੇ ਨੇ ਬਾਹਰ ਉੱਡ ਜਾ। ਇੱਕ ਬੱਚੇ ਦੀ ਲਾਈਫ ਵੀ ਨਹੀਂ ਬਣਾ ਸਕਦੇ ਤੁਸੀਂ, ਜਿਨ੍ਹਾਂ ਕੋਲ ਇੱਕ ਆ ਉਹ ਵੀ ਤੋਰੀ ਜਾਂਦੇ ਆ। ਵੱਧ ਤੋਂ ਵੱਧ ਦੋ ਬੱਚੇ ਹੋਣਗੇ। ਕੀ ਯਾਰ, ਅੱਗੇ ਦਸ ਦਸ ਜਵਾਕ ਪਲੀ ਜਾਂਦੇ ਸੀ, ਉਹੀ ਪੰਜਾਬ ਹੈ, ਹੁਣ ਉਹ ਪੰਜਾਬ ਨੂੰ ਕੀ ਹੋ ਗਿਆ? ਅੱਗੇ ਤਾਂ ਤੁਸੀਂ ਕਹਿੰਦੇ ਹੋ ਕਿ ਅੱਗੇ ਖਰਚੇ ਘੱਟ ਸੀ ਅਤੇ ਅੱਗੇ ਫਸਲਾਂ ਵੀ ਨਹੀਂ ਸੀ ਹੁੰਦੀਆਂ। ਮੇਰੀ ਸੁਰਤ 'ਚ ਥੋੜ੍ਹਾ ਜਿਹਾ ਨਰਮਾ ਹੁੰਦਾ ਹੁੰਦਾ ਸੀ, ਅੱਜ ਛੋਲੇ ਥੋੜ੍ਹੇ ਜਿਹੇ ਹੁੰਦੇ ਹੁੰਦੇ ਸੀ। ਅੱਗੇ ਲੋਕਾਂ ਨੂੰ ਸਬਰ ਸੀ, ਸਬਰ ਤਾਂ ਹੁਣ ਟੁੱਟਿਆ ਪਿਆ। ਸੋ ਮੇਰੀ ਵੀਡੀਓ ਕਿਸੇ ਨੂੰ ਬੁਰੀ ਲੱਗੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਜੇ ਤੁਸੀਂ ਚਾਹੁੰਦੇ ਹੋ ਨਾ ਵੀ ਆਪਣਾ ਪੰਜਾਬ ਆਪਣਾ ਹੀ ਰਹੇ, ਤਾਂ ਇਹ ਦਿਮਾਗ 'ਚੋਂ ਖਿਆਲ ਕੱਢ ਦਿਓ ਵੀ ਅਸੀਂ ਬੱਚੇ ਬਾਹਰ ਭੇਜਣੇ ਆ। ਆਪਦੇ ਬੱਚਿਆਂ ਨੂੰ ਆਪਦੇ ਕੋਲੇ ਰੱਖੋ, ਸੇਫ ਰੱਖੋ, ਠੀਕ ਹੈ। ਆਪਦੇ ਬੱਚਿਆਂ ਦੇ ਢਿੱਡ ਭਰਨ ਜੋਗਰੀ ਮਿਹਨਤ ਤੁਸੀਂ ਕਰ ਸਕਦੇ ਹੋ। ਅਸੀਂ ਵੀ ਕਰਦੇ ਹਾਂ, ਅਸੀਂ ਵੀ ਆਪਦੇ ਘਰੇ ਦੋ ਵਕਤ ਦੀ ਰੋਟੀ ਬਹੁਤ ਵਧੀਆ ਸੌਖੀ ਖਾਂਦੇ ਹਾਂ। ਕੋਈ ਸਾਡੇ ਕੋਲ ਨੱਬੇ ਕਿੱਲੇ ਨਹੀਂ ਹੈਗੇ, ਲੋਕਾਂ ਵਾਂਗੂ ਪੰਜ ਸੱਤ ਕਿੱਲੇ ਵਾਹਣ ਸਾਡੇ ਕੋਲੇ। ਸੋ ਆਪ ਸਭ ਨੂੰ ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ 'ਚ ਕੁਛ ਵੀ ਮੈਂ ਗਲਤ ਕਿਹਾ ਹੋਵੇ ਤਾਂ ਮੈਂ ਵੀਰੇ ਸੌਰੀ ਚਾਹੁੰਦੀ ਹਾਂ, ਪਰ ਜੋ ਮੈਨੂੰ ਬੁਰਾ ਲੱਗਦਾ ਮੈਂ ਉਹਦੇ ਬਾਰੇ ਬੋਲ ਦਿੰਦੀ ਹਾਂ। ਸਤਿ ਸ਼੍ਰੀ ਅਕਾਲ ਜੀ।